ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪਰਿਤੇਸ਼ ਮਿਸ਼ਰਾ ਪੁੱਤਰ ਭਗਵਾਨ ਪ੍ਰਸਾਦ ਮਿਸ਼ਰਾ ਵਾਸੀ ਮਕਾਨ ਨੰਬਰ 205 ਗਲੀ ਨੰਬਰ 7 ਗੁਰੂ ਰਾਮਦਾਸ ਐਵੀਨਿਊ ਮਜੀਠਾ ਰੋਡ ਨੇ ਦੱਸਿਆ ਹੈ ਕਿ ਉਹ ਵੇਰਕਾ ਡੇਅਰੀ ਮਿਲਕ ਪਲਾਂਟ ਵਿਖੇ ਇੰਚਾਰਜ ਮਾਰਕੀਟਿੰਗ ਤੈਨਾਤ ਵੇਰਕਾ ਮਿਲਕ ਪਲਾਂਟ ਵੱਲੋਂ ਅਮਨਦੀਪ ਸਿੰਘ ਪੁੱਤਰ ਹਰਵੰਸ ਸਿੰਘ ਵਾਸੀ ਵੇਰਕਾ ਨੂੰ ਡੇਅਰੀ ਵਿੱਚ ਦੁੱਧ ਤੇ ਦੁੱਧ ਦੇ ਪਦਾਰਥਾਂ ਲਈ ਬਤੌਰ ਡਿਊਟੀ ਅਫਸਰ ਨਿਯੁਕਤ ਕੀਤਾ ਗਿਆ ਹੈ। ਉੱਥੇ ਉਸਨੇ ਦੱਸਿਆ ਹੈ ਕਿ ਅਮਨਦੀਪ ਸਿੰਘ ਵੱਲੋਂ ਆਪਣੀ ਗੱਡੀ ਨੰਬਰ ਪਰ ਗੁਰਪ੍ਰੀਤ ਸਿੰਘ, ਹਰਮਨਪ੍ਰੀਤ ਸਿੰਘ ਰਾਜਨ ਨੂੰ ਬਤੌਰ ਡਰਾਈਵਰ ਤੇ ਹੈਲਪਰ ਰੱਖਿਆ ਹੋਇਆ ਹੈ ਤੇ ਅੱਜ ਮੇਨ ਗੇਟ ਉੱਪਰ ਸਿਕਿਉਰਿਟੀ ਗਾਰਡਾਂ ਵੱਲੋਂ ਰੂਟੀਨ ਚੈਕਿੰਗ ਦੌਰਾਨ ਜਦ ਉਕਤ ਗੱਡੀ ਦੀ ਚੈਕਿੰਗ ਕੀਤੀ ਗਈ ਤੇ ਗੱਡੀ ਤੇ ਕੈਬਨ ਵਿੱਚ ਕੰਡਕਟਰ ਸਾਈਡ ਤੇ ਬਣੇ ਬਕਸੇ ਵਿੱਚ 104 ਪੈਕਟ ਦੁੱਧ ਦੇ ਬਰਾਮਦ ਹੋਏ, ਜਿਨ੍ਹਾਂ ਨੂੰ ਉਕਤ ਵਿਅਕਤੀਆਂ ਵੱਲੋਂ ਚੋਰੀ ਕਰਕੇ ਗੱਡੀ 'ਚ ਲੁਕਾਇਆ ਗਿਆ ਸੀ, ਜਿਸ ਤੇ ਮੁਕੱਦਮਾ ਵੀ ਦਰਜ ਕਰ ਦਿੱਤਾ ਗਿਆ। ਦੱਸ ਦਈਏ ਕਿ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਕਿ ਲੁੱਟ-ਖੋਹ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ, ਜਦ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਤਾਂ ਇੱਕ ਤਾਂ ਹੈਰਾਨੀਜਨਕ ਹੋ ਜਾਂਦੇ ਨੇ। ਤੇ ਨਵਾਂ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਦੁੱਧ ਦੇ ਪੈਕਟ ਚੋਰੀ ਕਰਕੇ ਰੱਖੇ ਜਾਂਦੇ ਨੇ ਤੇ ਤਲਾਸ਼ੀ ਦੇ ਦੌਰਾਨ ਜਿਹੜੇ ਪੈਕਟ ਬਰਾਮਦ ਹੁੰਦੇ ਨੇ ਤੇ ਉਹਨਾਂ ਤੇ ਮੁਕੱਦਮਾ ਵੀ ਦਰਜ ਕਰ ਦਿੱਤਾ ਗਿਆ ਹੈ। ਤਾਂ ਇਸ ਵੇਲੇ ਦੀ ਖਬਰ ਕਰ ਰਿਹਾ ਤੁਹਾਡੇ ਨਾਲ ਸਾਂਝੀ।
ਇਹ ਜੀ ਕੱਲ੍ਹ ਸਾਡੇ ਕੋਲ ਨਾ ਵੇਰਕਾ ਮਿਲਕ ਪਲਾਂਟ ਆ ਸਾਡੇ ਏਰੀਏ 'ਚ ਪੈਂਦਾ, ਉੱਥੇ ਪ੍ਰਤੇਸ਼ ਮਿਸ਼ਰਾ ਸੀ ਉਹਨਾਂ ਦੇ ਮਾਰਕੀਟਿੰਗ ਮੈਨੇਜਰ, ਉਹ ਆਏ ਸੀ ਕਿ ਉਹਨਾਂ ਨੇ ਇੱਕ ਡਿਸਟਰੀਬਿਊਟਰ ਸੀ ਜਿਹਦੀ ਗੱਡੀ ਸੀ ਅਮਨਦੀਪ ਸਿੰਘ, ਉਹਦੀ ਕੰਪਲੇਂਟ 'ਤੇ ਕਿ ਉਹਨੇ ਆਪਣੀ ਜਿਹੜੀ ਗੱਡੀ ਸੀ ਉਹ 'ਤੇ ਆਪਣੇ ਤਿੰਨ ਮੁੰਡੇ ਰੱਖੇ ਹੋਏ ਸੀ, ਇੱਕ ਡਰਾਈਵਰ ਸੀ ਅਤੇ ਦੋ ਹੈਲਪਰ ਸੀ, ਰਾਜਨ ਡਰਾਈਵਰ ਸੀ। ਇਹ ਕੀ ਕਰਦੇ ਸੀ ਕਿ ਜਦੋਂ ਦੁੱਧ ਜਿਹੜਾ ਆਪਾਂ ਲੈਂਦੇ ਹਾਂ ਵੇਰਕੇ ਦਾ ਪੈਕਟਸ ਵਾਲਾ, ਉਹ ਲੈ ਕੇ ਜਾਂਦੇ ਸੀ, ਇਹ ਅਲੱਗ ਤੋਂ ਪੈਕਟ ਲੁਕਾ ਕੇ ਨਾਲ ਲੈ ਜਾਂਦੇ ਸੀ ਅਤੇ ਉਹਨੂੰ ਦੋ ਨੰਬਰ 'ਚ ਵੇਚਦੇ ਸੀ। ਅਤੇ ਕੱਲ੍ਹ ਇਹਨਾਂ ਰੰਗੇ ਹੱਥੀਂ ਉਹ ਚੋਰੀ ਫੜ ਲਈ ਆ ਅਤੇ ਉਹਦੇ ਰਿਗਾਰਡਿੰਗ ਜਿਹੜੀ ਆ FIR ਸਾਡੇ ਥਾਣੇ ਦਰਜ ਹੋਈ ਹੈ।
ਮੈਂ ਕਿੰਨੀ ਦੇਰ ਤੋਂ ਇਹ ਕੰਮ ਕਰ ਰਿਹਾ ਸੀ ਇਹ ਜਿਹੜਾ ਚੋਰੀ ਦਾ?
ਅਜੇ ਤਾਂ ਕੱਲ੍ਹ ਇਹਨਾਂ ਨੂੰ ਪੁੱਛਿਆ, ਅੱਜ ਰਿਮਾਂਡ ਲਿਆ ਲਵਾਂਗੇ ਅਤੇ ਜੋ ਵੀ ਆ ਫਰਦਰ ਇਨਵੈਸਟੀਗੇਸ਼ਨ ਉਹ ਬਾਅਦ 'ਚ ਸਾਹਮਣੇ ਆਏਗਾ।
ਮੈਮ, ਇਹ ਜਿਹੜੇ ਦੋਸ਼
ਕਿੰਨੇ ਕੁ ਪੈਕੇਟ ਇਹਨਾਂ ਨੇ ਦੁੱਧ ਦੇ ਚੋਰੀ ਕੀਤੇ ਆ?
ਕੱਲ੍ਹ ਤਕਰੀਬਨ 104 ਪੈਕਟ ਇਹਨਾਂ ਦੇ ਕੋਲੋਂ ਮਿਲੇ ਸੀ, ਬਾਕੀ ਅਜੇ ਪੁੱਛਗਿੱਛ ਜਾਰੀ ਆ।
ਮੈਮ, ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਲੜਕੇ ਆਪਣੇ ਲੋਕਲ ਹੀ ਵੇਰਕੇ ਦੇ ਰਹਿਣ ਵਾਲੇ, ਇੱਧਰ ਬੱਗੇ ਦੀ ਪੱਤੀ ਸਾਈਡ ਤੋਂ।
ਤੇ ਫਿਰ ਇਹ ਪਹਿਲਾਂ ਵੀ ਇੱਦਾਂ ਦੀ ਚੋਰੀ ਕਰਦੇ ਰਹੇ ਆ?
ਕੋਈ ਚੋਰੀ ਦਾ ਪਹਿਲਾਂ ਕੋਈ ਮਾਮਲਾ
ਕੇਸ?
ਨਹੀਂ, ਵੇਖੋ, ਫਿਲਹਾਲ ਐਸ ਇਨਵੈਸਟੀਗੇਸ਼ਨ ਤੱਕ ਤੇ ਇਹ ਗੱਲ ਸਾਹਮਣੇ ਨਹੀਂ ਆਈ। ਫਰਦਰ ਹੁਣ ਅੱਜ ਰਿਮਾਂਡ ਲਵਾਂਗੇ, ਉਸ ਤੋਂ ਅੱਗੇ ਜੋ ਇਨਵੈਸਟੀਗੇਸ਼ਨ 'ਚ ਸਾਹਮਣੇ ਆਉਣਾ ਹੈ ਇਹ ਬਾਅਦ ਦੇ ਵਿੱਚ ਆਪਾਂ ਵੈਰੀਫਾਈ ਕਰਾਂਗੇ ਕੀ ਗੱਲ ਆ, ਕਿੰਨਾ ਇਹਨਾਂ ਨੇ ਕੀਤਾ ਜਾਂ ਇਹਨਾਂ ਦੇ ਨਾਲ ਕੋਈ ਹੋਰ ਬੰਦਾ ਰਲਿਆ ਕਿ ਨਹੀਂ, ਅੰਦਰੋਂ ਕਿਸੇ ਦੀ ਮਿਲੀ ਭੁਗਤ ਹੈਗੀ ਕਿ ਨਹੀਂ, ਇਹ ਚੀਜ਼ਾਂ ਫਰਦਰ ਇਨਵੈਸਟੀਗੇਸ਼ਨ 'ਚ ਸਾਹਮਣੇ ਆਉਣਗੀਆਂ।
ਮੈਮ, ਜਿਹੜੇ ਚੋਰੀ ਦੇ ਪੈਕਟ ਸੀ ਉਹੀ ਦੁਕਾਨਦਾਰਾਂ ਨੂੰ ਵੇਚਦੇ ਸੀ ਕਿ ਕਿਸੇ ਹੋਰ ਦੁਕਾਨਦਾਰਾਂ ਨੂੰ ਵੇਚਦੇ ਸੀ ਜਿਹੜੇ ਚੋਰੀ ਦੇ ਪੈਕਟ ਚੋਰੀ?
ਵੇਖੋ ਜੀ, ਇਹ ਦੁਕਾਨਦਾਰ ਜਿਹੜੇ ਚੋਰੀ ਦੇ ਪੈਕਟ ਹੈ ਬਾਅਦ ਵਿੱਚ ਆਪਣੀ ਕਿਸੇ ਨੂੰ ਸੇਲ ਕਰਦੇ ਸੀ, ਅੱਗੇ ਅੱਗੇ ਜਾ ਕੇ ਆਪਣੀ ਮਰਜ਼ੀ ਦੇ ਨਾਲ ਵੇਚਦੇ ਸੀ। ਜੇ ਉਸੇ ਨੂੰ ਵੇਚਦੇ ਹੁੰਦੇ ਤਾਂ ਹੋ ਸਕਦਾ ਗੱਲ ਪਹਿਲਾਂ ਹੀ ਸਾਹਮਣੇ।
ਮੈਂ ਜਿਨ੍ਹਾਂ ਨੂੰ ਵੇਚਦੇ ਉਹਨਾਂ ਦੇ ਵੀ ਕੋਈ ਕਾਰਵਾਈ ਕੀਤੀ ਜਾਏ ਚੋਰੀ ਦੇ ਜਿਹੜੇ ਵੇਚਦੇ ਜਿਨ੍ਹਾਂ ਨੂੰ ਮਿਲੇ?
ਇਹ ਅੱਗੇ ਫਰਦਰ ਤੁਹਾਨੂੰ ਦੱਸਿਆ ਹੈਗਾ ਕਿ ਅੱਜ ਰਿਮਾਂਡ ਲੈ ਕੇ ਇਹਨਾਂ ਕੋਲ ਸਾਰੀ ਪੁੱਛਗਿੱਛ ਕਰਕੇ ਪ੍ਰੋਪਰ ਕਿਹਨਾਂ ਕਿਹਨਾਂ ਨੂੰ ਵੇਚਦੇ ਸੀ ਉਹ ਅੱਗੇ ਆਪਾਂ ਵੈਰੀਫਾਈ ਕਰਾਂਗੇ।